ਗੁਰੂ ਮਹਾਰਾਜ ਕਹਿੰਦੇ, ਅਸੀਂ ਸੰਸਾਰ ਦੇ ਵਿੱਚ ਆਏ ਆ, ਹਰ ਬੰਦੇ ਨੇ ਤਿੰਨ ਤਰ੍ਹਾਂ ਦਾ ਕਰਜ਼ਾ ਦੇਣਾ ਹੈ। ਹਰ ਬੰਦੇ ਨੇ ਕਰਜ਼ਾ ਦੇਣਾ ਹੈ। ਤੇ ਉਹਦੇ ਚੋਂ ਪਹਿਲਾ ਕਰਜ਼ਾ ਜੇ ਮਾਂ ਬਾਪ ਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਹਿਲਾ ਕਰਜ਼ਾ ਦੇਣਾ ਹੈ ਆਪਾਂ ਮਾਂ ਬਾਪ ਦਾ। ਪਰ ਗੁਰਮੁਖੋ, ਮਾਂ ਦਾ ਕੋਈ ਕਰਜ਼ਾ ਉਤਾਰ ਹੀ ਨਹੀਂ ਸਕਦਾ। ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹ ਲਓ, ਕਿਵੇਂ ਉਤਾਰ ਦਿਆਂਗੇ ਮਾਂ ਦਾ ਕਰਜ਼ਾ? ਇੱਕ ਮਾਂ ਆਪਣੇ ਬੱਚਿਆਂ ਦੀ ਖਾਤਰ ਕੀ ਕੁਝ ਨਹੀਂ ਕਰਦੀ। ਭਾਈ ਗੁਰਦਾਸ ਜੀ ਕਹਿੰਦੇ, ਪੇਟ ਵਿੱਚ 10 ਮਾਹ ਰੱਖ। ਕਿਵੇਂ ਮਾਂ ਦਾ ਕਰਜ਼ਾ ਕਿਵੇਂ ਉਤਾਰ ਲਾਂਗੇ? ਇਹ ਗੁਰਬਾਣੀ ਦੇ ਬਚਨ ਨੇ, ਪੇਟ ਵਿੱਚ 10 ਮਾਹ ਰੱਖ, ਪੀੜਾ ਖਾਏ ਜਣੇ ਪੁੱਤ ਪਿਆਰੇ। ਕਿਤੇ ਸੋਚ ਕੇ ਵੇਖੋ, ਇੱਕ ਮਾਂ ਇੰਨੀਆਂ ਪੀੜਾਂ ਸਹਿ ਕੇ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਏ, ਉਹਦਾ ਕਰਜ਼ਾ ਕੌਣ ਲਾਹ ਸਕਦਾ? ਤੇ ਮਾਂ ਜਨਮ ਦੇ ਕੇ ਫਿਰ ਕੀ ਕਰਦੀ ਏ? ਜਣ ਕੇ ਪਾਲੇ ਕਸ਼ਟ ਕਰ, ਖਾਣ ਪੀਣ ਵਿੱਚ ਸੰਜਮ ਸਾਰੇ। ਜਦੋਂ ਬੱਚਿਆਂ ਦਾ ਜਨਮ ਹੁੰਦਾ ਨਾ, ਪਹਿਲਾਂ ਤਾਂ ਮਾਂ ਨੇ ਕਸ਼ਟ ਸਹਾਰੇ, ਦੁੱਖ ਸਹਾਰਿਆ, ਪੀੜਾਂ ਸਹਾਰੀਆਂ, ਬੱਚਿਆਂ ਨੂੰ ਜਨਮ ਦਿੱਤਾ। ਤੇ ਜਨਮ ਤੋਂ ਬਾਅਦ ਘਰ ਵਿੱਚ ਵੱਡੀਆਂ ਮਾਤਾਵਾਂ, ਬਜ਼ੁਰਗ, ਉਹ ਸਲਾਹ ਦਿੰਦੀਆਂ ਨੇ ਵੀ ਬੇਟਾ ਤੂੰ ਆਹ ਨਹੀਂ ਖਾਣਾ, ਤੂੰ ਉਹ ਨਹੀਂ ਖਾਣਾ। ਇੱਕ ਮਾਂ ਆਪਣੇ ਬੱਚਿਆਂ ਦੀ ਖਾਤਰ ਖਾਣਾ ਪੀਣਾ ਵੀ ਛੱਡ ਦਿੰਦੀ ਹੈ, ਚਾਹੇ ਉਹਦਾ ਦਿਲ ਵੀ ਕਰੇ। ਪਤਾ ਨਹੀਂ ਵੀ ਮੈਂ ਆਹ ਚੀਜ਼ ਖਾਵਾਂਗੀ, ਮੇਰਾ ਪੁੱਤ ਬਿਮਾਰ ਹੋ ਜਾਏਗੀ, ਮੇਰੀ ਧੀ ਬਿਮਾਰ ਹੋ ਜਾਏਗੀ। ਭਾਈ ਗੁਰਦਾਸ ਜੀ ਨੇ ਗੁਰਬਾਣੀ ਅੰਦਰ ਬਚਨ ਕਰਤੇ, ਜਣ ਕੇ ਪਾਲੇ ਕਸ਼ਟ ਕਰ, ਖਾਣ ਪੀਣ ਵਿੱਚ ਸੰਜਮ ਸਾਰੇ। ਮਾਂ ਦਾ ਕਰਜ਼ਾ ਕੋਈ ਉਤਾਰ ਨਹੀਂ ਸਕਦਾ, ਪਰ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋਵੇ ਨਾ, ਮਾਂ ਦਾ ਕਰਜ਼ਾ ਕਦੇ ਉਤਾਰਿਆ ਸੀ ਧਰੂ ਨੇ? ਹੁਣ ਧਰੂ ਦੀ ਉਮਰ ਕਿੰਨੀ ਸੀ? ਸਿਰਫ 5 ਕੁ ਵਰ੍ਹਿਆਂ ਦੀ।
ਜਦੋਂ ਧਰੂ ਨੂੰ ਮਤਰੇਈ ਮਾਂ ਨੇ ਬਾਂਹ ਤੋਂ ਫੜ ਕੇ ਬਾਹਰ ਉਠਾ ਦਿੱਤਾ ਗੋਦੀ ਚੋਂ ਰਾਜੇ ਦੀ, ਤੇ ਘਰ ਆਇਆ ਨਾ ਤੇ ਮਾਂ ਨੂੰ ਪੁੱਛਦਾ, ਕਹਿੰਦਾ, ਮਾਂ ਤੂੰ ਸਵਾਣੀ ਹੈ ਕਿ ਸਰੀਤਾ? ਮਾਂ ਤੂੰ ਗੋਲੀ ਹੈ ਕਿ ਰਾਣੀ? ਉਹ ਕਹਿੰਦੀ, ਹਾਂ ਤਾਂ ਪੁੱਤਰ ਮੈਂ ਰਾਣੀ, ਪਰ ਮੈਂ ਪ੍ਰਮਾਤਮਾ ਦੀ ਬੰਦਗੀ ਨਹੀਂ ਕੀਤੀ, ਮੈਂ ਮਾਲਕ ਦਾ ਨਾਮ ਨਹੀਂ ਜਪਿਆ। ਕਹਿੰਦੀ, ਸਵਾਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਪਿਛਲੇ ਭਾਗਾਂ 'ਚ ਨਾ ਮੈਂ ਕੋਈ ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ। ਫਿਰ ਆਪਣੀ ਮਾਂ ਨੂੰ ਪੁੱਛਦਾ, ਮਾਂ ਫਿਰ ਮੈਨੂੰ ਦੱਸ, ਮੇਰੇ ਨਾਲ ਸਾਰੇ ਵਿਤਕਰਾ ਕਰਦੇ ਨੇ ਵੀ ਤੇਰਾ ਕੁਝ ਨਹੀਂ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਆ ਜਿਹੜੇ ਮੇਰੇ ਦੁਸ਼ਮਣ ਬਣੇ ਹੋਏ ਨਾ, ਮਾਂ ਮੈਨੂੰ ਕੋਈ ਰਾਹ ਦੱਸ ਦੇ ਵੀ ਮੈਂ ਕਰਾਂ ਤੇ ਕਰਾਂ ਕੀ। ਫਿਰ ਮਾਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਪੁੱਤਰ, ਜੇ ਚਾਹੁੰਦਾ ਵੀ ਦੁਸ਼ਮਣ ਮੇਰੇ ਮਿੱਤਰ ਬਣ ਜਾਣ, ਮੈਨੂੰ ਸਾਰਾ ਕੁਝ ਮਿਲ ਜਾਏ, ਇੱਕੋ ਹੀ ਕੰਮ ਹੈ, ਉਹ ਹੈ ਪ੍ਰਮਾਤਮਾ ਦਾ ਨਾਮ। ਜੇ ਤੂੰ ਜਪ ਲਵੇਂ, ਪਰਮੇਸ਼ਰ ਅਰਾਧੀਏ, ਜਿੱਦੂ ਹੋਈਏ ਪਤਤ ਪੁਨੀਤਾ। ਇੱਕੋ ਮਾਲਕ ਦਾ ਨਾਮ ਹੀ ਜੇ ਤੂੰ ਸਿਮਰ ਲਵੇਂ। ਫਿਰ ਮਾਂ ਦੇ ਬਚਨਾਂ ਤੇ ਧਰੂ ਨੇ ਪਹਿਰਾ ਦਿੱਤਾ, ਬਾਹਰ ਚੱਲਿਆ ਕਰਨ ਤਪ। ਹੁਣ ਮਾਂ ਦੀ ਗੱਲ ਮੰਨ ਕੇ ਨਾ ਤੇ ਤੁਰ ਪਿਆ। ਪਿੱਛੋਂ ਰਾਜੇ ਸੱਦਿਆ, ਅਵਚਲ ਰਾਜ ਕਰੋ ਨਿਤ ਨੀਤਾ। ਕਹਿੰਦਾ ਘਰ ਮੋੜਿਆ ਪਿਤਾ, ਕਹਿੰਦਾ ਵੀ ਅੱਧਾ ਰਾਜ ਲੈ ਲੈ। ਤੇ ਸੋਚਣ ਲੱਗਾ ਮਾਂ ਨੇ ਅਜੇ ਬਚਨ ਕੀਤੇ ਨੇ ਵੀ ਮਾਲਕ ਦੀ ਬੰਦਗੀ ਕਰ, ਪਰਮੇਸ਼ਰ ਦਾ ਸਿਮਰਨ ਕਰ। ਫਿਰ ਧਰੂ ਮੁੜਿਆ ਨਹੀਂ। ਅੱਜ ਸਾਡੇ ਵਾਸਤੇ ਪ੍ਰੇਰਣਾ ਸਰੋਤ ਬਣ ਗਿਆ। ਕਿਉਂ? ਇੱਕ ਮਾਂ ਦੀ ਬਦੌਲਤ। ਮਾਂ ਨੇ ਅਸੀਸ ਦਿੱਤੀ ਵੀ ਪੁੱਤਰ ਮਾਲਕ ਦਾ ਨਾਮ ਜਪ ਲੈ, ਤੇ ਇੰਨੀ ਬੰਦਗੀ ਕੀਤੀ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਮਾਂ ਦਾ ਕਰਜ਼ਾ ਉਤਾਰਿਆ ਕਦੇ ਬਾਬਾ ਫਰੀਦ ਜੀ ਨੇ। ਵੈਸੇ ਮਾਂ ਦਾ ਕਰਜ਼ਾ ਕੋਈ ਉਤਾਰ ਨਹੀਂ ਸਕਦਾ।
ਜਿਹੜੀ ਦੇਣ ਸਾਡੇ ਵਾਸਤੇ ਇੱਕ ਮਾਂ ਦੀ ਹੈ ਨਾ, ਮਾਂ ਦਾ ਕੋਈ ਕਰਜ਼ਾ ਲਾਹ ਹੀ ਨਹੀਂ ਸਕਦਾ। ਪਿਆਰ ਵਾਲਿਓ, ਸਤਿਗੁਰ ਜੀ ਆਪਣੀ ਰਹਿਮਤ ਕਰਨ, ਕਿਉਂਕਿ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਹੈ ਮਾਂ ਬਾਪ ਦਾ, ਇਸ ਤੋਂ ਵੱਡਾ ਕੋਈ ਰਿਸ਼ਤਾ ਨਹੀਂ। ਮਾਂ ਬਾਪ ਦਾ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਹੈ। ਤੇ ਜਿਹੜੇ ਮਨੁੱਖਾਂ ਨੂੰ ਇਸ ਗੱਲ ਦੀ ਸਮਝ ਪੈ ਗਈ ਨਾ ਵੀ ਮਾਂ ਹੀ ਰੱਬ ਹੈ, ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇੱਕ ਮਾਂ ਹੀ ਰੱਬ ਹੈ। ਭਗਤਾਂ ਨੇ ਰੱਬ ਨੂੰ ਪਾਉਣ ਵਾਸਤੇ ਮਾਂ ਦੀ ਉਦਾਹਰਨ ਦਿੱਤੀ, ਹੇ ਮੇਰੇ ਮਾਲਕ, ਹੇ ਮੇਰੇ ਰੱਬ, ਜਿਹੜਾ ਕੁਝ ਮੇਰੀ ਮਾਂ ਮੇਰੇ ਵਾਸਤੇ ਕਰ ਸਕਦੀ ਹੈ, ਤੂੰ ਕਿਉਂ ਨਹੀਂ ਕਰ ਸਕਦਾ? ਮਾਂ ਕੀ ਕਰਦੀ ਹੈ? ਕਿਉਂਕਿ ਜਿੰਨੇ ਗੁਣ ਪਰਮਾਤਮਾ 'ਚ ਨੇ ਨਾ, ਓਨੇ ਹੀ ਇੱਕ ਮਾਂ 'ਚ ਨੇ। ਰੱਬ ਨੇ ਸਾਰੇ ਗੁਣ ਆਪਣੇ ਵਾਲੇ ਇੱਕ ਮਾਂ ਵਿੱਚ ਟਿਕਾਤੇ। ਰੱਬ ਕੀ ਕਰਦਾ? ਸਾਡੇ ਪਰਦੇ ਢੱਕਦਾ। ਤੇ ਮਾਂ ਕੀ ਕਰਦੀ ਏ? ਉਹ ਵੀ ਆਪਣੇ ਬੱਚਿਆਂ ਦੇ ਪਰਦੇ ਢੱਕਦੀ ਏ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਮਾਂ ਵੀ ਆਪਣੇ ਬੱਚਿਆਂ ਤੇ ਪਰਦੇ ਪਾਉਂਦੀ ਹੈ। ਭਾਣਾ ਮੰਨਣਾ ਬੜਾ ਔਖਾ ਹੈ, ਪਰ ਸਤਿਗੁਰ ਜੀ ਰਹਿਮਤ ਕਰਨ, ਸਤਿਗੁਰ ਜੀ ਰਹਿਮਤ ਕਰਨ। ਬਾਣੀ ਦੇ ਅੰਦਰ ਆਪਾਂ ਪੜ੍ਹ ਰਹੇ ਹਾਂ, ਮੇਰੇ RAM ਰਾਏ ਮੁਝ ਤੇ ਕਛੂ ਨਾ ਹੋਈ, ਆਪੇ ਕਰਤਾ ਆਪ ਕਰਾਏ ਸਰਬ ਨਿਰੰਤਰ ਸੋਈ। ਅਸੀਂ ਕੁਝ ਵੀ ਕਰਨ ਜੋਗੇ ਨਹੀਂ। ਜਦੋਂ ਮਾਲਕ ਨੇ ਸਾਡੇ ਸਿਰ ਤੇ ਹੱਥ ਰੱਖਿਆ, ਫਿਰ ਭਾਣਾ ਮੰਨਿਆ ਜਾਣਾ ਹੈ। ਤੇ ਭਾਣਾ ਮੰਨਣ ਵਾਸਤੇ ਕਰਨਾ ਕੀ ਪੈਣਾ ਹੈ? ਮਾਲਕ ਦੇ ਚਰਨਾਂ 'ਚ ਬੇਨਤੀ ਕਰੋ, ਜੋਦੜੀ ਕਰੋ। ਨਿਰਗੁਣ ਮੁਗਧ ਅਜਾਣ ਗਿਆਨੀ, ਕਰਮ ਧਰਮ ਨਹੀਂ ਜਾਣਾ, ਦਇਆ ਕਰੋ ਨਾਨਕ ਗੁਣ ਗਾਵੇ, ਮਿੱਠਾ ਲੱਗੇ ਤੇਰਾ ਭਾਣਾ। ਦਾਤਿਆ, ਭਾਣਾ ਮੰਨਣਾ ਬੜਾ ਔਖਾ ਹੈ, ਬੜਾ ਔਖਾ ਭਾਣਾ ਮੰਨਣਾ। ਇਤਿਹਾਸ ਸਾਡੇ ਸਾਹਮਣੇ ਪਿਆ। ਜਦੋਂ ਮਾਤਾ ਗੰਗਾ ਜੀ ਅਕਾਲ ਚਲਾਣਾ ਕਰ ਗਏ ਤੇ ਮਾਤਾ ਜੀ ਨੇ ਨਾ ਛੇਵੇਂ ਪਾਤਸ਼ਾਹ ਨੂੰ ਕਿਹਾ ਸੀ ਵੀ ਜਿਵੇਂ ਤੁਹਾਡੇ ਪਿਤਾ ਦਾ ਸਰੀਰ ਜਲ ਪ੍ਰਵਾਹ ਕਰ ਦਿੱਤਾ ਗਿਆ ਸੀ, ਤੁਸਾਂ ਨੇ ਮੇਰਾ ਵੀ ਸਰੀਰ ਜਲ ਪ੍ਰਵਾਹ ਕਰ ਦੇਣਾ।
ਮਹਾਰਾਜ ਕਹਿੰਦੇ ਸਤ ਬਚਨ। ਮਾਤਾ ਗੰਗਾ ਜੀ ਪਰਲੋਕ ਗਮਨ ਕਰ ਗਏ। ਸੰਗਤ ਆਈ, ਆਖਰੀ ਇਸ਼ਨਾਨ ਕਰਾਇਆ, ਮਾਤਾ ਦੀ ਅਰਥੀ ਤਿਆਰ ਕੀਤੀ ਗਈ। ਸੰਗਤਾਂ ਸਮੇਤ ਮਹਾਰਾਜ ਬਿਆਸਾ ਦਰਿਆ ਤੇ ਲੈ ਕੇ ਗਏ। ਤੇ ਜਦੋਂ ਸਰੀਰ ਨੂੰ ਜਲ ਪ੍ਰਵਾਹ ਕਰਨ ਲੱਗੇ ਸਿੱਖ, ਤੇ ਮਹਾਰਾਜ ਕਹਿੰਦੇ, 1 ਮਿੰਟ ਠਹਿਰੋ। ਸਿੱਖ ਰੁਕ ਗਏ। ਛੇਵੇਂ ਪਾਤਸ਼ਾਹ ਨਾ ਅੱਗੇ ਹੋਏ, ਆਪਣੀ ਰੱਬ ਵਰਗੀ ਮਾਂ ਦਾ ਆਖਰੀ ਵਾਰ ਮੁਖ ਵੇਖਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਖਰੀ ਵਾਰ ਆਪਣੀ ਰੱਬ ਵਰਗੀ ਮਾਂ ਦਾ ਮੁਖ ਵੇਖਿਆ। ਮਹਾਰਾਜ ਨੇ ਫਿਰ ਕੱਪੜਾ ਪਾਤਾ ਤੇ ਛੇਵੇਂ ਪਾਤਸ਼ਾਹ ਫਿਰ ਪੈਰਾਂ ਵਾਲੇ ਪਾਸੇ ਆ ਗਏ। ਦੋਨੋਂ ਪੈਰ ਚਰਨ ਆਪਣੀ ਮਾਂ ਦੇ ਘੁੱਟ ਕੇ ਫੜੇ ਤੇ ਮਾਂ ਦੇ ਚਰਨਾਂ ਤੇ ਆਪਣਾ ਸਿਰ ਰੱਖ ਦਿੱਤਾ। ਮਾਂ ਦੇ ਚਰਨਾਂ ਤੇ ਆਪਣਾ ਸਿਰ ਰੱਖਤਾ ਪਾਤਸ਼ਾਹ ਨੇ। ਤੇ ਥੋੜੀ ਜੀ ਦੇਰ ਬਾਅਦ ਜਦੋਂ ਸਿਰ ਚੁੱਕਿਆ ਨਾ, ਤਾਂ ਛੇਵੇਂ ਪਾਤਸ਼ਾਹ ਦੀਆਂ ਵੀ ਅੱਖਾਂ 'ਚ ਨੀਰ ਸੀ। ਸਤ ਕਰਤਾਰ ਕਹਿ ਕੇ ਸਰੀਰ ਜਲ ਪ੍ਰਵਾਹ ਕਰ ਦਿੱਤਾ ਗਿਆ। ਸੰਗਤ ਵਾਪਸ ਆਈ ਤੇ ਸੰਗਤ ਵਿੱਚ ਚਰਚਾ ਹੋ ਗਈ ਵੀ ਮਹਾਰਾਜ ਤਾਂ ਗੁਰੂ ਨੇ, ਇਹਨਾਂ ਦੀਆਂ ਅੱਖਾਂ 'ਚ ਨੀਰ ਨਹੀਂ ਹੋਣਾ ਚਾਹੀਦਾ ਸੀ। ਕਿਉਂਕਿ ਮਹਾਰਾਜ ਕਹਿੰਦੇ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਇਹ ਤਾਂ ਗੁਰੂ ਨੇ, ਇਹਨਾਂ ਦੀਆਂ ਅੱਖਾਂ 'ਚ ਨੀਰ। ਭਾਈ ਗੁਰਦਾਸ ਜੀ ਨੇ ਜਾ ਕੇ ਮਹਾਰਾਜ ਨੂੰ ਕਿਹਾ, ਸੱਚੇ ਪਾਤਸ਼ਾਹ, ਸਿੱਖਾਂ ਚਰਚਾ ਹੋ ਗਈ ਵੀ ਤੁਹਾਡੀਆਂ ਅੱਖਾਂ 'ਚ ਨੀਰ। ਮਹਾਰਾਜ ਕਹਿੰਦੇ, ਭਾਈ ਗੁਰਦਾਸ ਜੀ, ਜਦੋਂ ਮੈਂ ਆਖਰੀ ਵਾਰ ਆਪਣੀ ਮਾਂ ਗੰਗਾ ਦਾ ਮੁਖ ਤੱਕਿਆ ਤੇ ਇੱਕ ਇੱਕ ਪਲ ਬਿਤਾਇਆ ਮਾਂ ਨਾਲ ਚੇਤੇ ਆ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੋਈ ਵੀ ਬੰਦਾ ਆਪਣੀ ਮਾਂ ਦੀ ਅਰਥੀ ਲੈ ਕੇ ਜਾਂਦਾ ਨਾ ਜਦੋਂ, ਜਾਂ ਮਾਂ ਦਾ ਸਰੀਰ ਚਿਖਾ ਵਿੱਚ ਪਿਆ ਹੋਵੇ, ਤੇ ਮਾਂ ਨਾਲ ਇੱਕ ਇੱਕ ਪਲ ਬਿਤਾਇਆ ਹਰ ਬੰਦੇ ਨੂੰ ਯਾਦ ਆ ਜਾਂਦਾ ਹੈ। ਛੇਵੇਂ ਪਾਤਸ਼ਾਹ ਕਹਿੰਦੇ, ਮਾਂ ਨਾਲ ਇੱਕ ਇੱਕ ਪਲ ਬਿਤਾਇਆ ਮੈਨੂੰ ਯਾਦ ਆ ਗਿਆ। ਜਦੋਂ ਛੇਵੇਂ ਪਾਤਸ਼ਾਹ ਦੇ ਘਰ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਤੇ ਛੇਵੇਂ ਪਾਤਸ਼ਾਹ ਨੇ ਵੇਖਿਆ ਮਾਂ ਗੰਗਾ ਬੜੀ ਖੁਸ਼ ਹੈ। ਛੇਵੇਂ ਪਾਤਸ਼ਾਹ ਮਾਂ ਕੋਲ ਆ ਕੇ ਬਹਿ ਗਏ, ਕਹਿੰਦੇ ਮਾਂ ਬੜੀ ਖੁਸ਼ ਹੈ। ਕਹਿੰਦੀ ਖੁਸ਼ ਕਿਉਂ ਨਾ ਹੋਵਾਂ, ਪੋਤੇ ਦਾ ਮੁਖ ਵੇਖਿਆ। ਮਹਾਰਾਜ ਕਹਿੰਦੇ ਕੋਈ ਅਸੀਸ ਦਿਓ। ਤੇ ਮਾਵਾਂ ਪਤਾ ਕੀ ਅਸੀਸ ਦਿੰਦੀਆਂ ਨੂੰ ਬੱਚਿਆਂ ਨੂੰ? ਮਾਂ ਕਹਿੰਦੀ ਪੁੱਤਰ ਤੇਰੇ ਘਰ ਪੁੱਤਾਂ ਦੀ ਜੋੜੀ ਹੋਵੇ। ਛੇਵੇਂ ਪਾਤਸ਼ਾਹ ਕਹਿੰਦੇ ਨਹੀਂ ਮਾਂ ਕੋਈ ਹੋਰ ਅਸੀਸ ਦੇ। ਤੇ ਮਾਂ ਕਹਿੰਦੀ ਪੁੱਤਰ ਤੇਰੇ ਘਰ ਦੋ ਦੋ ਪੁੱਤਰਾਂ ਦੀਆਂ ਜੋੜੀਆਂ। ਮਹਾਰਾਜ ਫਿਰ ਕਹਿੰਦੇ ਮਾਂ ਇਸ ਤੋਂ ਕੋਈ ਵੱਡੀ ਅਸੀਸ ਦੇ। ਮਾਂ ਗੰਗਾ ਕਹਿਣ ਲੱਗੀ ਪੁੱਤਰ ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਤੇਰੇ ਘਰ ਪੰਜ ਪੁੱਤਰ ਹੋਣਗੇ ਤੇ ਜੰਮਦਿਆਂ ਹੀ ਰੱਬ ਨੂੰ ਮਿਲੇ ਹੋਣਗੇ। ਜਦੋਂ ਮਾਂ ਗੰਗਾ ਨੇ ਇਹ ਅਸੀਸ ਦਿੱਤੀ ਨਾ, ਛੇਵੇਂ ਪਾਤਸ਼ਾਹ ਉੱਠ ਕੇ ਖੜੇ ਹੋ ਗਏ ਤੇ ਮਾਂ ਗੰਗਾ ਦੇ ਸਾਹਮਣੇ ਝੋਲੀ ਅੱਡ ਲਈ। ਕਹਿੰਦੇ ਮਾਂ ਹੁਣ ਮੈਨੂੰ ਪਤਾ ਹੈ ਤੁਸਾਂ ਨੇ ਅਸੀਸ ਦਿੱਤੀ ਤੇ ਮੇਰੇ ਘਰ ਪੰਜ ਹੀ ਪੁੱਤਰ ਹੋਣਗੇ, ਪਰ ਮਾਂ ਇੱਕ ਧੀ ਦੀ ਵੀ ਅਸੀਸ ਦੇ ਦਿਓ, ਮੇਰਾ ਘਰ ਭਰ ਜਾਏ। ਫਿਰ ਮਾਂ ਗੰਗਾ ਨੇ ਨਾ ਇੱਕ ਧੀ ਦੀ ਵੀ ਅਸੀਸ ਦਿੱਤੀ ਵੀ ਜਾ ਤੇਰੇ ਘਰ ਇੱਕ ਧੀ ਵੀ ਪੈਦਾ ਹੋਵੇਗੀ। ਮਾਂ ਗੰਗਾ ਦੇ ਅਸ਼ੀਰਵਾਦ ਨਾਲ ਛੇਵੇਂ ਪਾਤਸ਼ਾਹ ਦੇ ਘਰ ਬਾਬਾ ਗੁਰਦਿੱਤਾ ਜੀ ਤੋਂ ਬਾਅਦ ਮਾਤਾ ਬੀਬੀ ਵੀਰੋ ਦਾ ਜਨਮ ਹੋਇਆ। ਗੁਰਮੁਖੋ, ਛੇਵੇਂ ਪਾਤਸ਼ਾਹ ਨੇ ਧੀ ਦੀ ਦਾਤ ਮੰਗ ਕੇ ਲਈ ਤੇ ਵਿਦਵਾਨਾਂ ਦਾ ਇਹ ਕਥਨ ਹੈ, ਜਦੋਂ ਬੰਦਾ 50-60 ਸਾਲ ਦੀ ਉਮਰ ਦਾ ਹੋ ਜਾਂਦਾ ਨਾ, ਤੇ ਜਦੋਂ ਬਜ਼ੁਰਗ ਮਾਂ ਘਰ ਵਿੱਚ ਬੈਠੀ ਹੁੰਦੀ ਹੈ ਵਿਹੜੇ ਵਿੱਚ, ਤੇ ਜਦੋਂ ਘਰ ਵਿੱਚ ਧੀ ਆ ਕੇ ਵੜਦੀ ਨਾ, ਜਿਹੜਾ ਸਕੂਨ ਮਾਂ ਦੀਆਂ ਆਂਦਰਾਂ ਨੂੰ ਮਿਲਦਾ, ਉਹ ਮਾਂ ਦੀਆਂ ਆਂਦਰਾਂ ਹੀ ਮਾਂ ਦਾ ਅੰਦਰ ਜਾਣਦਾ। ਧੀਆਂ ਦੀ ਬੜੀ ਵੱਡੀ ਦਾਤ ਜੀ। ਤੇ ਇਤਿਹਾਸ ਕਹਿੰਦਾ ਵੀ ਜਿਨ੍ਹਾਂ ਦੇ ਘਰ ਧੀ ਨਹੀਂ, ਜਦੋਂ ਬੰਦਾ 60, 70, 80 ਸਾਲ ਦਾ ਹੋ ਜਾਂਦਾ ਨਾ, ਤਾਂ ਉਹਨਾਂ ਦਾ ਜੀਵਨ ਵੇਖ ਲਓ।
ਗੁਰਮੁਖੋ, ਸਤਿਕਾਰਯੋਗ ਬੀਬੀ ਮਨਜੀਤ ਕੌਰ ਜੀ ਨੂੰ ਜਿੱਥੇ ਮੇਰੇ ਸਤਿਗੁਰ ਪਾਤਸ਼ਾਹ ਨੇ ਬੇਟੇ ਮੰਗਲ ਸਿੰਘ ਜੀ ਦਾ ਪਿਆਰ ਸਤਿਕਾਰ ਬਖਸ਼ਿਸ਼ ਕੀਤਾ, ਉੱਥੇ ਬੇਟੀਆਂ ਸਵਰਨਜੀਤ ਕੌਰ ਤੇ ਤਰਸ਼ੇਮ ਕੌਰ ਜੀ ਦਾ ਵੀ ਲਾਡ ਪਿਆਰ ਮਾਂ ਨੂੰ ਬਖਸ਼ਿਸ਼ ਕੀਤਾ। ਗੁਰਮੁਖੋ, ਇਹ ਗੱਲ ਇਤਿਹਾਸ ਕਹਿੰਦਾ ਹੈ, ਉਹ ਧੀਆਂ ਭਾਗਾਂ ਵਾਲੀਆਂ ਨੇ ਜਿਨ੍ਹਾਂ ਦੀਆਂ ਮਾਵਾਂ ਪੇਕੇ ਘਰ ਮੌਜੂਦ ਨੇ, ਜਿਨ੍ਹਾਂ ਦੀਆਂ ਮਾਵਾਂ ਸਮੇਂ ਤੋਂ ਪਹਿਲਾਂ ਚਲੀਆਂ ਜਾਣ, ਉਹਨਾਂ ਮਾਵਾਂ ਦਾ, ਉਹਨਾਂ ਧੀਆਂ ਦਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਧੀਆਂ ਦੀਆਂ ਮਾਵਾਂ ਸਮੇਂ ਤੋਂ ਪਹਿਲੇ ਤੁਰ ਜਾਣ, ਉਹਨਾਂ ਧੀਆਂ ਦਾ ਦੁੱਖ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ। ਪਿਤਾ ਤੋਂ ਰੱਜਵਾਂ ਪਿਆਰ ਮਿਲੇ, ਭਰਾ ਤੋਂ ਰੱਜਵਾਂ ਪਿਆਰ ਮਿਲੇ, ਪਰ ਜਿਹੜਾ ਪਿਆਰ ਮਾਂ ਤੋਂ ਮਿਲਿਆ ਹੁੰਦਾ ਉਹ ਸੰਸਾਰ ਦੀ ਭੀੜ 'ਚ ਦੁਬਾਰਾ ਕਿਤੇ ਨਹੀਂ ਮਿਲਦਾ। ਪਰ ਮਹਾਰਾਜ ਬਾਣੀ ਅੰਦਰ ਸਾਨੂੰ ਸਮਝਾ ਰਹੇ ਨੇ, ਨਿਰਗੁਣ ਮੁਗਧ ਅਜਾਣ ਅਗਿਆਨੀ, ਕਰਮ ਧਰਮ ਨਹੀਂ ਜਾਣਾ, ਦਇਆ ਕਰੋ ਨਾਨਕ ਗੁਣ ਗਾਵੇ, ਮਿੱਠਾ ਲੱਗੇ ਤੇਰਾ ਭਾਣਾ। ਆਓ ਨਾਲ ਨਾਲ ਮਹਾਰਾਜ ਦੇ ਬਚਨ ਪੜ੍ਹੀਏ, ਗੁਰੂ ਕਿਰਪਾ ਕਰੇ ਸਾਨੂੰ ਭਾਣਾ ਮੰਨਣ ਦੀ ਤਾਕਤ ਬਖਸ਼ਿਸ਼ ਕਰੇ ਜੀ। ਨਿਰਗੁਣ ਮੁਗਧ ਅਜਾਣ ਗਿਆਨੀ, ਕਰਮ ਧਰਮ ਨਹੀਂ ਜਾਣਾ। ਨਿਰਗੁਣ ਮੁਗਧ ਅਜਾਣ ਗਿਆਨੀ, ਕਰਮ ਧਰਮ ਨਹੀਂ ਜਾਣਾ, ਕਰਮ ਧਰਮ ਨਹੀਂ ਜਾਣਾ, ਕਰਮ ਧਰਮ ਨਹੀਂ ਜਾਣਾ, ਕਰਮ ਧਰਮ ਨਹੀਂ ਜਾਣਾ, ਦਇਆ ਕਰੋ ਨਾਨਕ ਗੁਣ ਗਾਵੇ, ਦਇਆ ਕਰੋ ਨਾਨਕ ਗੁਣ ਗਾਵੇ। ਮਿੱਠਾ ਲੱਗੇ ਤੇਰਾ ਭਾਣਾ, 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 ਮਿੱਠਾ ਲੱਗੇ ਤੇਰਾ ਭਾਣਾ। ਵਾਹਿਗੁਰੂ।